ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਿਨ ਸ਼ਨੀਵਾਰ ਛੇ ਸਤੰਬਰ ਸਾਲ ਦੋ ਹਜ਼ਾਰ ਪੱਚੀ, ਸਮਾਂ ਸਾਢੇ ਕੁ ਸੱਤ ਦਾ ਹੋ ਗਿਆ। ਆਪਾਂ ਉਹ ਮਤਲਬ ਟਾਈਮ ਨਾਲ ਹੀ ਉੱਠ ਖੜੇ ਸੀਗੇ, ਪਰ ਅੰਕਲ ਜੀ ਨਾਲ ਇੱਥੇ ਗੱਲਾਂ ਬਾਤਾਂ ਮਾਰਦੇ ਰਹੇ, ਆਪਣੇ ਪੰਜਾਬੀ ਟਰੱਕ ਡਰਾਈਵਰ ਅੰਕਲ ਸੀਗੇ। ਤੇ ਹੁਣ ਆਪਣਾ ਸਮਾਨ ਸਮੂਨ ਜਮਾ ਰੈਡੀ ਆ ਤੇ ਚਾਹ ਪਾਣੀ ਆਪਾਂ ਪੀ ਲਿਆ। ਤੇ ਰਾਤ ਦਾ ਟਿਕਾਣਾ ਆਪਣਾ ਸੀਗਾ ਆਨੰਦਪੁਰ ਸਾਹਿਬ ਵਾਲੇ ਬਾਈਆਂ ਦਾ ਢਾਬਾ, ਤੇ ਬੜੀ ਵਧੀਆ ਸੇਵਾ ਕੀਤੀ ਬਈ, ਬੜਾ ਵਧੀਆ ਸਾਰਾ ਕੁਛ ਸੀ, ਵਧੀਆ ਨੀਂਦ ਆਈ। ਤੇ ਰਾਤ ਦਾ ਟਿਕਾਣਾ ਆਪਣਾ ਉਹ ਸਾਹਮਣੇ ਕਮਰੇ ਦੇ ਵਿੱਚ ਸੀਗਾ ਤੇ ਕੋਈ ਨਹੀਂ ਉੱਥੇ ਆਇਆ, ਮਤਲਬ ਆਪਾਂ ਨੂੰ ਕੂਲਰ ਲੱਗਿਆ ਹੋਇਆ ਸੀਗਾ ਤੇ ਬਹੁਤ ਵਧੀਆ ਨੀਂਦ ਆਈ। ਤੇ ਅੱਜ ਦਾ ਸਫ਼ਰ ਕਰਦੇ ਹਾਂ ਸਟਾਰਟ ਵਾਹਿਗੁਰੂ ਦਾ ਨਾਮ ਲੈ ਕੇ, ਤੇ ਬਣੇ ਰਹੋ ਅੱਜ ਦੇ ਸਫ਼ਰ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਬਿਹਾਰ ਦੇ ਵਿੱਚ ਐਂਟਰ ਹੋ ਗਏ ਆ ਤੇ ਤਖਤ ਸ੍ਰੀ ਪਟਨਾ ਸਾਹਿਬ ਇੱਥੋਂ ਰਹਿ ਗਿਆ ਦੋ ਸੌ ਕਿਲੋਮੀਟਰ ਦੂਰ। ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦੋ ਕੁ ਦਿਨਾਂ ਦੇ ਵਿੱਚ ਆਪਾਂ ਉੱਥੇ ਪਹੁੰਚਾਂਗੇ, ਤੇ ਬਣੇ ਰਹੋ ਸਫ਼ਰ ਦੇ ਨਾਲ। ਧੰਨਵਾਦ ਬਹੁਤ ਬਹੁਤ। ਤੇ ਹਾਂਜੀ ਬਈ, ਮਿਲਾਉਂਦੇ ਆਪਾਂ ਤੁਹਾਨੂੰ ਢਾਬੇ ਵਾਲੇ ਦੂਜੇ ਬਾਈ ਨਾਲ, ਮਨੀਸ਼ ਬਾਈ ਦਾ ਛੋਟਾ ਭਰਾ। ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਸ਼ਰਮਾ ਬਾਈ।
ਮਨਪ੍ਰੀਤ ਸ਼ਰਮਾ, ਠੀਕ ਆ ਬਾਈ।
ਹਾਂਜੀ ਹਾਂਜੀ ਵਧੀਆ।
ਹੋਰ ਠੀਕ ਠਾਕ ਹੋ? ਤੁਸੀਂ ਕਿੰਨੇ ਟਾਈਮ ਤੋਂ ਆਉਣ ਲੱਗੇ ਢਾਬੇ ਤੇ?
ਮੈਨੂੰ ਹੋ ਗਏ ਸੱਤ ਅੱਠ ਸਾਲ ਬਾਈ।
ਠੀਕ ਆ, ਵਧੀਆ ਚੱਲ ਰਿਹਾ?
ਹਾਂਜੀ ਹਾਂਜੀ ਵਧੀਆ।
ਠੀਕ ਆ, ਘਰੇ ਠੀਕ ਠਾਕ ਬਈ ਸਾਰੇ?
ਸਭ ਵਧੀਆ, ਸਭ ਵਧੀਆ।
ਕਿੰਨੇ ਟਾਈਮ ਬਾਅਦ ਗੇੜਾ ਮਾਰਦੇ ਘਰੇ?
ਬਸ ਮਹੀਨੇ ਬਾਅਦ ਚੱਲ ਜੀਦਾ ਜੀ, ਜਦ ਰੂਹ ਕਰਦੀ, ਮਨ ਕਰਦਾ ਚੱਲ ਜੀਦਾ।
ਠੀਕ ਆ, ਠੀਕ ਆ, ਚਲੋ ਵਧੀਆ ਵਧੀਆ ਬਈ। ਹੋਰ ਹੋਰ ਸੁਣਾਓ, ਠੀਕ ਠਾਕ ਹੋ?
ਹੋਰ ਵਧੀਆ ਬਾਈ।
ਚਲੋ ਵਧੀਆ। ਤੇ ਇੱਧਰ ਅੰਕਲ ਜੀ ਆਪਣੇ। ਹੋਰ ਅੰਕਲ ਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਬਾਬੇ ਦੀ ਕਿਰਪਾ ਹੈ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ ਹੈ ਜੀ।
ਠੀਕ ਹੈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਕਰਨਾਲ ਦੇ ਹਾਂ ਜੀ, ਤਰਾਵੜੀ 'ਚ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਗੁਰਦੁਆਰਾ ਜੀ ਉੱਥੇ।
ਠੀਕ ਹੈ ਜੀ, ਤੁਸੀਂ ਇੱਧਰੋਂ ਗੱਡੀ ਚਲਾਉਂਦੇ ਹੋ ਜੀ?
ਹਾਂ, ਗੱਡੀ ਹੈ ਜੀ।
ਠੀਕ ਆ, ਹੁਣ ਅੱਗੇ ਕਿੱਥੇ ਜਾ ਰਹੇ ਹੋ?
ਅਸੀਂ ਵਾਪਸ ਜਾ ਰਹੇ ਹਾਂ ਜੀ।
ਅੱਛਾ, ਵਾਪਸ ਕਿੱਥੇ ਲਾ ਕੇ ਆਏ ਸਮਾਨ?
ਇਹ ਪਟਨਾ ਸਾਹਿਬ।
ਪਟਨਾ ਸਾਹਿਬ, ਠੀਕ ਆ। ਕਰੇ ਦਰਸ਼ਨ ਮੇਲੇ?
ਹਾਂ, ਉਹ ਗਏ ਆ ਦੋ ਤਿੰਨ ਵਾਰੀ, ਤੁਹਾਨੂੰ ਪਤਾ ਗੱਡੀ ਵਾਲਿਆਂ ਦਾ ਕੰਮ ਇਹੋ ਜਿਹਾ ਹੀ ਹੁੰਦਾ।
ਇਹ ਤਾਂ ਹੈ ਜੀ। ਹਾਂਜੀ, ਟਰੱਕ ਲੈ ਕੇ ਸਮਾਨ ਲਾ ਕੇ ਛੇਤੀ ਛੇਤੀ ਮੁੜਨਾ ਹੁੰਦਾ ਵਾ, ਟਾਈਮ ਉਹਨਾਂ ਕੁ ਹੁੰਦਾ ਜੀ।
ਹਾਂ। ਹਾਂ, ਸੇਬ ਲੈ ਕੇ ਆਏ ਜੀ।
ਠੀਕ ਆ, ਠੀਕ ਆ। ਹੋਰ ਸੁਣਾਓ, ਠੀਕ ਠਾਕ ਹੋ? ਪਰਿਵਾਰ ਵਧੀਆ ਜੀ?
ਸਭ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਵਧੀਆ, ਪ੍ਰਮਾਤਮਾ ਨੇ ਸੇਵਾ ਬਖਸ਼ੀ ਤੁਹਾਨੂੰ।
ਹਾਂਜੀ ਹਾਂਜੀ, ਬਸ ਪਰਮਾਤਮਾ ਦੀ ਕਿਰਪਾ ਨਾਲ ਤੁਰੇ ਫਿਰਦੇ ਹਾਂ। ਬਸ ਵਧੀਆ, ਹੁਣ ਤੱਕ ਦਾ ਵਧੀਆ ਸਫ਼ਰ, ਅੱਗੇ ਵੀ ਵਧੀਆ ਰਹੂਗਾ।
ਵਧੀਆ ਰਹੇਗਾ, ਵਧੀਆ, ਕੋਈ ਦਿੱਕਤ ਨਹੀਂ।
ਤੇ ਤੁਸੀਂ ਵੀ ਹਜ਼ੂਰ ਸਾਹਿਬ ਦੀਆਂ ਟਿਕਟਾਂ ਬੁੱਕ ਕਰਾਈਆਂ ਜੀ?
ਹਾਂ ਜੀ।
ਕਦੋਂ ਆ ਰਹੇ ਆ? ਅਗਲੇ ਮਹੀਨੇ?
ਹਾਂ, ਸਤਾਰਾਂ ਤਰੀਕ ਨੂੰ।
ਠੀਕ ਆ, ਹੋ ਸਕਦਾ ਆਪਣੇ ਮੇਲੇ ਉੱਥੇ ਹੋਣ ਦੁਬਾਰਾ, ਤੇ ਦੇਖਦੇ ਆ, ਪਰਮਾਤਮਾ ਨੇ ਦੁਬਾਰਾ ਮਿਲਾਇਆ ਤਾਂ ਜ਼ਰੂਰ ਮਿਲਾਂਗੇ ਉੱਥੇ।
ਆਹੋ। ਠੀਕ ਹੈ ਜੀ।
ਤੇ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਤੇ ਧੰਨਵਾਦ ਜੀ। ਅੰਕਲ ਜੀ ਹੁਣਾਂ ਨਾਲ ਮਿਲ ਕੇ ਵਧੀਆ ਲੱਗਾ, ਬਾਈ ਨਾਲ ਵੀ ਗੱਲਾਂ ਬਾਤਾਂ ਮਾਰੀਆਂ। ਤੇ ਹੁਣ ਆਪਾਂ ਇੱਥੋਂ ਲੈਨੇ ਆ ਇਜਾਜ਼ਤ ਤੇ ਚੱਲਦੇ ਆਂ ਬਈ। ਕਿਉਂ ਬਈ, ਤਿਆਰੀ ਆ? ਪਾਣੀ ਪੂਣੀ ਭਰ ਲਿਆ ਬਈ ਆਪਾਂ ਤੇ ਸਮਾਨ ਸੱਲਾ ਲੱਦ ਲਿਆ ਵਾ। ਤੇ ਆਪਾਂ ਹੁਣ ਬਈ ਇੱਧਰ ਮੀਂਹ ਦਾ ਮੌਸਮ ਬਣਿਆ ਰਹਿੰਦਾ, ਤੇ ਆਪਾਂ ਪਹਿਲਾਂ ਹੀ ਸਮਾਨ ਆਪਦਾ ਜਿਹੜਾ ਹੈਗਾ ਕਵਰ ਕਰਕੇ ਤੁਰਦੇ ਆਂ, ਤਾਂ ਜੋ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਪਾਣੀ ਵੀ ਭਰ ਲਿਆ ਠੰਡਾ ਆਪਾਂ। ਤੇ ਅੱਜ ਮੌਸਮ ਵੀ ਵਾਹਵਾ ਕਰੜਾ ਵਾ, ਤੇ ਇਹ ਕਰਾਊਗਾ ਅੱਜ ਤਸੱਲੀਆਂ। ਤੇ ਦੇਖਦੇ ਆਂ ਅੱਜ ਕਿੰਨਾ ਕੁ ਸਫ਼ਰ ਕੱਢਦੇ ਆ, ਕਿੰਨੇ ਟਾਈਮ ਦੇ ਵਿੱਚ। ਬਾਈ ਹੁਣੀ ਕਹਿੰਦੇ ਵੀ ਰੋਟੀ ਪਾਣੀ ਛਕ ਕੇ ਜ਼ਰੂਰ ਜਾਇਓ ਇੱਥੋਂ ਦੇ। ਆਪਾਂ ਰੋਟੀ ਖਾ ਕੇ ਇਸ ਤੋਂ ਬਾਅਦ ਖਿੱਚਦੇ ਆ ਸਾਈਕਲ। ਸਤੱਤਰ ਕਿਲੋਮੀਟਰ ਦਾ ਸਫ਼ਰ ਅੱਜ ਨਿਬੇੜਾਂਗੇ ਜਲਦੀ। ਮਿਲਦੇ ਹਾਂ ਫਿਰ, ਖਾ ਕੇ ਰੋਟੀ ਚੱਲਦੇ ਆਂ। ਰੋਟੀ ਪਾਣੀ ਵੀ ਆਪਾਂ ਛਕ ਲਿਆ ਸੀਗਾ ਤੇ ਹੁਣ ਆ ਗਈ ਆ ਖੀਰ ਤੇ ਨਾਲ ਪਾਣੀ ਵੀ ਦੇ ਗਿਆ ਬਾਈ। ਤੇ ਨਹੀਂ ਬਾਈ, ਅਸੀਂ ਤੇਰਾ ਕਿਵੇਂ ਧੰਨਵਾਦ ਕਰਾਂਗੇ ਯਾਰ ਬਾਈ, ਹੈਂ?
ਲੈ ਧੰਨਵਾਦ ਕਰਦੇ ਆਪਣਾ ਭਰਾ, ਉਹ ਭਰਾ ਗਏ ਤੁਸੀਂ, ਧੰਨਵਾਦ ਕਰਦਾ।
ਹਾਂ, ਨਹੀਂ, ਤੁਸੀਂ ਬਈ ਬਹੁਤ ਸਾਰਾ ਮਾਣ ਬਖਸ਼ਿਆ ਯਾਰ, ਤੇ ਸਾਨੂੰ ਉਮੀਦ ਨਹੀਂ ਸੀਗੀ ਵੀ ਇੱਧਰ ਸਾਨੂੰ ਇੰਨਾ ਪਿਆਰ ਮਿਲੂਗਾ ਤੇ ਬੜਾ ਪਿਆਰ ਮਿਲ ਰਿਹਾ ਬਈ।
ਕੋਈ ਗੱਲ
ਤੇ ਹੁਣ ਵਾਰ-ਵਾਰ ਧੰਨਵਾਦ ਤਾਂ ਅਸੀਂ ਕਰ ਨਹੀਂ ਸਕਦੇ ਨਾ, ਤੇ ਤੂੰ ਸਾਡਾ ਵੱਡਾ ਭਰਾ ਸਾਡਾ।
ਨਹੀਂ, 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 ਧੰਨਵਾਦ ਹੈਗਾ ਜੀ, ਧੰਨਵਾਦ ਤੁਹਾਡਾ ਤੁਸੀਂ ਸਾਡੇ ਕੋਲ ਆਏ।
ਹਾਂ
ਨਹੀਂ ਨਹੀਂ, ਧੰਨਵਾਦ ਤੁਹਾਡਾ ਜਿਹੜੇ ਤੁਸੀਂ ਸਾਡੇ ਕੋਲ ਆਏ।
ਹਾਂ, ਦੂਰ ਬਈ ਕੱਲ੍ਹ ਅਸੀਂ ਬੇਫਿਕਰੇ ਹੋ ਕੇ ਆਏ ਆ ਤੁਹਾਡੇ ਵੱਲ ਨੂੰ, ਵੀ ਸਾਨੂੰ ਕੋਈ ਫਿਕਰ ਨਹੀਂ ਸੀਗਾ, ਵੀ ਆਏਂ ਸੀਗਾ ਵੀ ਅਸੀਂ ਆਪਦੇ ਰਿਸ਼ਤੇਦਾਰੀ ਜਾਂ ਘਰੇ ਹੀ ਚੱਲੇ ਆ।
ਆਓ ਘਰ ਹੀ ਹੈ ਇੱਕ ਤਰ੍ਹਾਂ ਦਾ।
ਤੇ ਰਾਤ ਨੀਂਦ ਵੀ ਵਧੀਆ ਆਈ ਵੀ ਉੱਥੇ ਕੋਈ ਨਹੀਂ ਆਇਆ ਹੈਗਾ ਤੇ ਪੂਰੀ ਵਧੀਆ ਨੀਂਦ ਆਈ ਉੱਥੇ। ਤੇ ਬਾਕੀ ਹੁਣ ਛਕਦੇ ਆ ਖੀਰ ਤੇ ਚੱਲਦੇ, ਗੱਡੀਆਂ ਤਿਆਰ ਆ ਬਈ ਉਧਰ ਜਮਾਂ ਆਵਾਜ਼ਾਂ ਮਾਰੀ ਜਾਂਦੀਆਂ ਹੁਣ ਤਾਂ। ਇਹ ਆਪਣੇ ਰੈਡੀ ਆ ਤੇ ਰੈਡੀ ਹੋਇਆਂ ਨੂੰ ਮੈਨੂੰ ਲੱਗਦਾ ਸਾਈਕਲਾਂ ਨੂੰ ਘੰਟਾ ਹੋ ਗਿਆ ਤੇ ਆਪਣਾ ਵੀ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਤੇ ਮਨੀਸ਼ ਬਾਈ ਤੇ ਬਾਈ ਦਾ ਛੋਟਾ ਭਾਈ, ਇੰਨਾ ਵਧੀਆ ਸੁਭਾਅ ਬਾਈ ਉਹਨਾਂ ਦਾ। ਤੇ ਬਾਈ ਤੁਸੀਂ ਇੱਕ ਵਾਰੀ ਹੋਟਲ ਦਾ ਐਡਰੈਸ ਬੋਲ ਦਿਓ ਆਪਣੇ ਦਾ।
ਸਾਡਾ ਕਰਮਨਾਸਾ ਨੌਬਤਪੁਰ ਬਾਰਡਰ ਦੇ ਨਾਲ ਹੀ ਹੈ, ਕਰਮਨਾਸਾ ਨਦੀ ਦੇ ਹੋਟਲ ਹੈ ਆਪਣਾ, ਖਾਲਸਾ ਹੋਟਲ ਹੈ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਦਾ।
ਠੀਕ ਆ ਬਈ, ਜੇ ਕੋਈ ਵੀ ਆਪਣਾ ਯਾਤਰੀ ਮਤਲਬ ਕੋਈ ਸਾਈਕਲ ਤੇ, ਬੱਸ ਤੇ, ਕਾਹੇ ਤੇ ਵੀ,
ਕੋਈ ਵੀ ਯਾਤਰੀ ਸਾਈਕਲ ਤੇ, ਬੱਸ ਤੇ, ਕਿਸੇ ਮਰਜ਼ੀ ਤੇ ਆਵੇ, ਕਦ ਮਰਜ਼ੀ ਆਪਣੇ ਹੋਟਲ ਤੇ ਆ ਕੇ ਰੁਕ ਸਕਦਾ ਹੈ ਜੀ।
ਤੇ ਵਧੀਆ ਪ੍ਰਬੰਧ ਆਪਣੇ ਮਤਲਬ ਪੈਣ ਵਾਸਤੇ ਵਧੀਆ ਜਗ੍ਹਾ ਮਿਲੂਗੀ।
ਸਭ ਪੂਰੇ ਪ੍ਰਬੰਧ ਹੈ ਜੀ ਪੈਣ ਵਾਸਤੇ।
ਤੇ ਬਾਈ ਹੁਣਾਂ ਦਾ ਬਈ ਪੰਜਾਬੀ ਹੋਟਲ ਆ ਤੇ ਬਾਈ ਹੁਣਾਂ ਨੇ ਆਪਾਂ ਨੂੰ ਬੜਾ ਮਾਣ ਬਖਸ਼ਿਆ ਵਾ। ਤੇ ਬਾਈ ਹੁਣਾਂ ਕੋਲੋਂ ਜਾਣ ਨੂੰ ਜੀ ਨਹੀਂ ਕਰਦਾ ਤੇ ਉਹੀ ਗੱਲ ਫੇਰ ਹੋ ਗਈ ਆ। ਤੇ ਸਾਈਕਲ ਆਪਣਾ ਪੈਂਚਰ ਹੋ ਗਿਆ ਤੇ ਪਤਾ ਨਹੀਂ ਹਵਾ ਘਟੀ ਆ, ਤੇ ਬਾਈ ਹੁਣਾਂ ਕੋਲੇ ਆਪਣੇ ਪੰਦਰਾਂ ਵੀਹ ਮਿੰਟ ਲੱਗਦਾ ਹੋਰ ਲੱਗਣਗੇ। ਬਾਕੀ ਹੁਣ ਬੈਗ ਬੂਗ ਖੋਲ ਕੇ ਪੰਪ ਕੱਢਣਾ ਪਊਗਾ ਤੇ ਦੇਖਦੇ ਆ ਬਾਈ।
ਨਹੀਂ ਨਹੀਂ, ਫਿਰ ਸਾਰੀ ਨਿਕਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਈ ਮਨੀਸ਼ ਬਾਈ ਆਪਾਂ ਨੂੰ ਸੜਕ ਤੇ ਇੱਧਰ ਸਾਈਕਲ ਵੀ ਟਪਾ ਕੇ ਗਿਆ ਆਪਣੇ ਨਾਲ, ਇੰਨਾ ਬਈ ਪਿਆਰ ਪੈ ਗਿਆ ਬਾਈ ਨਾਲ ਤੇ ਬਹੁਤ ਬਹੁਤ ਸਤਿਕਾਰ ਬਾਈ ਦਾ। ਸਵਾ ਦੋ ਘੰਟਿਆਂ ਦੇ ਵਿੱਚ ਵੀ ਆਪਾਂ ਤੇਤੀ ਕਿਲੋਮੀਟਰ ਸਫ਼ਰ ਕੱਢ ਕੇ ਤੇ ਹੁਣ ਇੱਥੇ ਰੁਕੇ ਆ, ਇੱਥੋਂ ਛਪੰਜਾ ਕਿਲੋਮੀਟਰ ਰਹਿ ਗਿਆ ਤੇ ਹੁਣ ਪੈਪਸੀ ਦਾ ਟਾਈਮ ਆ ਗਿਆ ਤੇ ਉਹ ਬਾਈ ਹੋਣੇ ਆ। ਹਾਂਜੀ ਬਾਈ ਜੀ, ਕੈਸੇ ਹੋ? ठीक है। क्या नाम है आपका?
कृष्णा कुमार।
कृष्णा कुमार। कौन सा ये गांव है भाई?
पानापुर।
पानापुर। ठीक है, और बढ़िया है सब घर पे?
सब बढ़िया।
इधर ही घर है आपका?
नहीं, घर नहीं है यहाँ सब।
अच्छा ठीक है। और भाई ठीक हो आप? अच्छे हो?
ਤੇ ਇੱਧਰ ਵੀ ਆਪਾਂ ਦੁਕਾਨ ਤੇ ਰੁਕੇ ਸੀਗੇ ਤੇ ਹੁਣ ਇੱਥੋਂ ਚੱਲਦੇ ਆਂ ਪੈਪਸੀ ਪੂਪਸੀ ਪੀ ਕੇ ਅੱਗੇ। ਤੇ ਆਪਣੇ ਸਾਈਕਲ ਇੱਧਰ ਖੜੇ ਆ। ਗਿਆ ਜੀ ਡੇਢ ਕੁ ਵਜੇ ਦਾ ਤੇ ਆਪਾਂ ਇੱਕ ਘੰਟਾ ਪਹਿਲਾਂ ਇੱਥੇ ਰੁਕੇ ਸੀਗੇ। ਬਾਈ ਹੁਣਾਂ ਦਾ ਪੰਪ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਇੱਕਦਮ ਚੰਗਾ, ਸਤਿ ਸ੍ਰੀ ਅਕਾਲ ਜੀ।
ਤੇ ਬਾਈ ਹੁਣੇ ਵੀ ਆਪਣੇ ਪੰਜਾਬ ਦੇ ਵਿੱਚ ਫਰੀਦਕੋਟ, ਬਠਿੰਡੇ ਸਰਵਿਸ ਕਰਕੇ ਆ, ਆਰਮੀ ਦੇ ਵਿੱਚ ਨੇ। ਹੁਣ ਇਹਨਾਂ ਨੇ ਇੱਥੇ ਆਪਦਾ ਫਿਊਲ ਸਟੇਸ਼ਨ ਖੋਲਿਆ ਵਾ। ਹੋਰ ਪਰਿਵਾਰ ਵਧੀਆ ਜੀ ਸਾਰਾ ਠੀਕ ਠਾਕ?
ਸਾਰਾ ਵਧੀਆ ਸਭ।
ਪੰਜਾਬੀ ਤੁਹਾਨੂੰ ਵਧੀਆ ਆਉਂਦੀ ਹੈ?
ਇੱਕਦਮ ਹੈ बढ़िया ਆਦਮੀ।
ਠੀਕ ਹੈ, ਇੱਕ ਵਾਰੀ ਫਤਿਹ ਬੁਲਾ ਦਿਓ ਫਿਰ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ ਕੋਈ?
नहीं, अरे बहुत ਤੁਹਾਡੀ ਸੰਗ ਰਹਿੰਦਾ हम लोग बहुत अच्छा लगता है। पंजाब में ਅਸੀਂ बहुत रहे और बहुत अच्छा लगा हमें, बहुत आप लोग को देख के बहुत खुशी हुआ।
ਠੀਕ ਹੈ ਜੀ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
जी। चलिए, अरे नहीं, ਸਤਿ ਸ੍ਰੀ ਅਕਾਲ, बढ़िया।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ ਹੁਣਾਂ ਨੇ ਬਈ ਆਪਾਂ ਨੂੰ ਠੰਡਾ ਵਗੈਰਾ ਪਿਆਇਆ ਤੇ ਇੱਥੇ ਆਪਾਂ ਨੂੰ ਹੋ ਗਿਆ ਮਤਲਬ ਘੰਟਾ ਬੈਠਿਆਂ ਨੂੰ, ਤੇ ਆਪਣਾ ਜੀ ਨਹੀਂ ਕਰਦਾ ਗੱਲਾਂ ਬਾਤਾਂ ਮਾਰਦੇ। ਆਪਾਂ ਬਈ ਉੱਥੇ ਅੰਦਰ ਬਹਿ ਗਏ ਸੀਗੇ ਦਫ਼ਤਰ ਦੇ ਵਿੱਚ ਤੇ ਹੁਣ ਚੱਲਦੇ ਆ, ਆਪਣਾ ਸਫ਼ਰ ਰਹਿ ਗਿਆ ਇੱਥੋਂ ਪੰਜਾਹ ਕਿਲੋਮੀਟਰ ਦਾ ਤੇ ਚੱਲਦੇ ਆ ਆਪਾਂ ਫਿਰ ਅੱਗੇ। ਪੰਪ ਵਾਲੇ ਅੰਕਲ ਜੀ ਤੋਂ ਚੱਲ ਕੇ ਬਈ ਆਪਾਂ ਆ ਗਏ ਸੀਗੇ ਚੌਦਾਂ ਕਿਲੋਮੀਟਰ ਤੇ ਭੁੱਖ ਲੱਗੀ ਥੋੜ੍ਹੀ ਜਿਹੀ, ਕਿਉਂਕਿ ਸੁਬਾਹ ਆਪਾਂ ਰੋਟੀ ਖਾਧੀ ਸੀ। ਤੇ ਹੁਣ ਆਪਾਂ ਨਿਊਡਲ ਮੰਗਾਏ ਸੀਗੇ ਤੇ ਵੀ ਵੈਜ ਬਾਈ ਕੋਲ ਇਹੀ ਸੀ ਤੇ ਨਾਲ ਆਹ ਮਨਚੂਰੀਅਨ ਬਾਈ ਨੇ ਆਪਾਂ ਨੂੰ ਬਈ ਫ੍ਰੀ ਦਿੱਤੇ ਆ। ਤੇ ਬਾਕੀ ਆਪਾਂ ਸਫ਼ਰ ਕਰਨਾ ਸੀਗਾ ਕਰਕੇ ਤੇ ਰੁਕੇ ਨਹੀਂਗੇ। ਤੇ ਅੰਕਲ ਜੀ ਨੇ ਤਾਂ ਆਪਾਂ ਨੂੰ ਆਫਰ ਕੀਤਾ ਸੀਗਾ ਵੀ ਆਪਣੇ ਘਰੇ ਰਹੋ ਤੁਸੀਂ, ਰੈਸਟ ਕਰੋ ਮਤਲਬ ਏਸੀ 'ਚ। ਤੇ ਫਿਰ ਏਸੀ 'ਚੋਂ ਨਿਕਲ ਕੇ ਵੀ ਸਫ਼ਰ ਵੀ ਨਹੀਂ ਹੋਣਾ ਸੀਗਾ ਤੇ ਆਪਾਂ ਹੁਣ ਅੱਗੇ ਵੀ ਚੱਲਣਾ, ਕਿਉਂਕਿ ਦੋ ਕੁ ਦਿਨਾਂ 'ਚ ਆਪਾਂ ਪਹੁੰਚਣਾ ਜ਼ਰੂਰ ਆ ਉੱਥੇ। ਤੇ ਬਾਕੀ ਬਣੇ ਰਹੋ ਸਫ਼ਰ ਦੇ ਨਾਲ, ਖਾ ਕੇ ਨਿਊਡਲ ਚੱਲਦੇ ਆ ਅੱਗੇ। ਕਿਉਂ ਵੀ ਅੱਜ ਪਹਿਲੇ ਦਿਨ ਤੂੰ ਲੂਣ ਵਾਲਾ ਖਾਣ ਲੱਗਿਆ ਵਾ, ਆਈ ਮੂੰਹ ਤੇ ਖੁਸ਼ੀ ਘੱਟ ਆ ਨਾ।
ਹੋਰ। ਹਾਂ ਬਈ, ਜ਼ਰੂਰ।
ਚੱਲ ਨਿਊਡਲ ਖਾ ਕੇ ਇੱਥੋਂ ਬਾਈ ਵੱਲੋਂ ਤੇ ਜਾਣ ਦੀ ਤਿਆਰੀ ਕੀਤੀ ਸੀਗੀ ਤੇ ਇੱਧਰ ਮੀਂਹ ਬਈ ਲੈ ਪਿਆ ਵਾ ਹੁਣ, ਬਿਜਲੀ ਵਾਲੀ ਗਰਜੀ ਜਾਂਦੀ। ਸਾਈਕਲ ਆਪਾਂ ਸ਼ੈੱਡ ਦੇ ਥੱਲੇ ਕਰਤੇ ਆ ਤੇ ਹੁਣ ਦੇਖਦੇ ਆ ਬਈ ਕੀ ਬਣਦਾ ਵਾ ਤੇ ਵੇਨੇ ਹਿਸਾਬ ਕਿਤਾਬ। ਬਚਾਅ ਹੋ ਗਿਆ ਬਈ, ਪੂਰਾ ਜ਼ੋਰਦਾਰ ਮੀਂਹ ਆ ਤੇ ਜੇ ਕਿਤੇ ਆਪਾਂ ਤੁਰ ਪੈਂਦੇ ਤੇ ਜਮਾਂ ਭਿੱਜ ਜਾਂਦੇ। ਬਾਕੀ ਬਿਜਲੀ ਕੜਕਦੀ ਵੀ ਤੁਹਾਨੂੰ ਸੁਣਦੀ ਹੋਣੀ ਆ। ਤੇ ਇਦੋਂ ਪਹਿਲਾਂ ਇੰਨੀ ਜ਼ਿਆਦਾ ਗਰਮੀ ਸੀਗੀ ਵੀ ਸਾਡੀ ਬੱਸ ਬੱਸ ਹੋ ਗਈ, ਐਨ ਪੂਰਾ ਪਿੰਡਾ ਮੱਚਦਾ ਸੀ ਧੁੱਪ ਦੇ ਨਾਲ। ਤੇ ਹੁਣ ਦੇਖ ਲਓ ਥੋੜਾ ਜਿਹਾ ਘਟਿਆ ਸੀਗਾ ਬਈ ਤੇ ਆਪਾਂ ਹੁਣ ਚੱਲ ਪਏ ਆ ਤੇ ਮੀਂਹ ਦੇ ਵਿੱਚ ਹੀ ਕੱਢਾਂਗੇ ਸਫ਼ਰ। ਤੀਹ ਪੈਂਤੀ ਕਿਲੋਮੀਟਰ ਦਾ ਵਧੀਆ ਸਫ਼ਰ ਨਿਬੜੂਗਾ। ਗਰਮੀ ਸੀ ਪਹਿਲਾਂ, ਹੁਣ ਸੈੱਟ ਹੋ ਗਿਆ। ਬਾਕੀ ਬਈ ਵੈਦਰ ਚੈੱਕ ਕਰ ਲਓ, ਵਧੀਆ ਹੋ ਗਿਆ ਪੂਰਾ ਐਨ। ਤੇ ਸਾਰੇ ਪਾਸੇ ਚੈੱਕ, ਰੱਬ ਵੀ ਬਈ ਪੂਰਾ ਡਰਾ ਰਿਹਾ ਵੀ ਕਹਿੰਦਾ ਫੋਨ ਨਾ ਚਲਾਓ ਤੁਸੀਂ, ਵੀ ਧਿਆਨ ਨਾਲ ਜਾਓ, ਵੀ ਅੱਗੇ ਚਿੱਕੜ ਵੀ ਆ ਤੇ ਤੁਸੀਂ ਹੈ ਵੀ ਸਾਈਕਲ ਤੇ ਆ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਜ ਨ ਹੋਈ।
ਸਮਾਂ ਇਸ ਟਾਈਮ ਹੋ ਗਿਆ ਸਾਢੇ ਕੁ ਅੱਠ ਵਜੇ ਦਾ ਤੇ ਆਪਾਂ ਵੀ ਸਾਢੇ ਕੁ ਛੇ ਵਜੇ ਆ ਗਏ ਸੀਗੇ ਗੁਰਦੁਆਰਾ ਸਾਹਿਬ ਬਕਸਰ। ਸੱਤ ਘੰਟਿਆਂ ਦੀ ਪੈਡਲਿੰਗ ਤੋਂ ਬਾਅਦ ਆਪਾਂ ਨੱਬੇ ਬਾਨਵੇਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਪਹੁੰਚੇ ਇੱਥੇ। ਤੇ ਆਪਾਂ ਬਾਬਾ ਜੀ ਨੂੰ ਕਮਰਾ ਪੁੱਛਿਆ ਤੇ ਕਮਰੇ ਤਾਂ ਵੀ ਇੱਥੇ ਹੈ ਨਹੀਂ ਅਵੇਲੇਬਲ, ਗੁਰਦੁਆਰਾ ਸਾਹਿਬ ਦੀ ਇਮਾਰਤ ਛੋਟੀ ਹੈ। ਤੇ ਬਾਬਾ ਜੀ ਨੇ ਆਪਾਂ ਨੂੰ ਪਹਿਲੇ ਬੋਲ ਤੇ ਹਾਂ ਕਰਤੀ। ਤੇ ਇੱਥੇ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਬਾਬਾ ਜੀ ਕਹਿੰਦੇ ਵੀ ਤੁਸੀਂ ਇੱਥੇ ਵੀ ਆਰਾਮ ਕਰ ਸਕਦੇ ਹੋ। ਤੇ ਆਪਾਂ ਸਾਈਕਲ ਇੱਧਰ ਬਾਹਰ ਵਿਹੜੇ ਦੇ ਵਿੱਚ ਲਵਾ ਤੇ ਸੀਗੇ। ਤੇ ਇੱਕ ਹੋਰ ਗੱਲ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਮਤਲਬ ਕੱਪੜੇ ਵਾਹਵਾ ਟਾਈਮ ਤੋਂ ਧੋਤੇ ਨਹੀਂ ਸੀਗੇ ਤੇ ਇੱਥੇ ਕੱਪੜੇ ਧੋਣ ਦੀ ਮਸ਼ੀਨ ਵੀ ਸੀਗੀ। ਦੋ ਤਿੰਨ ਘੰਟੇ ਕੱਪੜੇ ਧੋਣ ਦੇ ਲੱਗੇ ਕਿਉਂਕਿ ਆਪਣੇ ਸਾਰੇ ਕੱਪੜੇ ਵੀ ਧੋਣ ਵਾਲੇ ਹੋਏ ਪਏ ਸੀਗੇ। ਤੇ ਇਦਾਂ ਹੀ ਵੀ ਬਸ ਸਬੱਬ ਬਣਦਾ ਹੁੰਦਾ ਹਰੇਕ ਚੀਜ਼ ਦਾ ਤੇ ਇੱਥੇ ਧੋਤੇ ਗਏ, ਨਹੀਂ ਤਾਂ ਆਪਾਂ ਪਿੱਛੇ ਦੋ ਤਿੰਨ ਦਿਨ ਹੋ ਗਏ ਇਹੀ ਸੋਚਦੇ ਆਉਂਦੇ ਵੀ ਕੱਪੜੇ ਧੋਣੇ ਕੱਪੜੇ ਧੋਣੇ ਆ। ਤੇ ਬਾਕੀ ਵੀ ਬਸ ਅੱਜ ਦਾ ਦਿਨ ਬੜਾ ਵਧੀਆ ਬੀਤਿਆ। ਤੇ ਰਸਤੇ ਦੇ ਵਿੱਚ ਮੀਂਹ ਆ ਗਿਆ ਸੀਗਾ ਤੇ ਅੱਧਾ ਘੰਟਾ ਤਾਂ ਉੱਥੇ ਖਰਾਬ ਹੋ ਗਿਆ, ਅੱਧਾ ਪੌਣਾ ਘੰਟਾ। ਤੇ ਬਾਕੀ ਕੁੱਲ ਮਿਲਾ ਕੇ ਸਾਰਾ ਵਧੀਆ ਸੀਗਾ। ਤੇ ਇੱਥੋਂ ਹੁਣ ਤੱਕ ਸ਼੍ਰੀ ਪਟਨਾ ਸਾਹਿਬ ਰਹਿ ਗਿਆ ਇੱਕ ਸੌ ਵੀਹ ਕਿਲੋਮੀਟਰ। ਕੱਲ੍ਹ ਦਾ ਸਫ਼ਰ ਹੋਊਗਾ ਸਾਡਾ ਸੱਤਰ ਕਿਲੋਮੀਟਰ ਦਾ ਇੱਥੋਂ ਆਰਾ ਸ਼ਹਿਰ ਅਤੇ ਅੱਗੇ ਪੰਜਾਹ ਕਿਲੋਮੀਟਰ ਰਹਿ ਜਾਊਗਾ ਤਖਤ ਸ਼੍ਰੀ ਪਟਨਾ ਸਾਹਿਬ। ਤੇ ਉਹ ਪਰਸੋਂ ਤੱਕ ਆਪਣੀ ਉਮੀਦ ਆ ਵੀ ਪਰਸੋਂ ਸ਼ਾਮ ਤੱਕ ਆਪਾਂ ਪਹੁੰਚ ਜਾਂਗੇ। ਤੇ ਬਣੇ ਰਹੋ ਸਫ਼ਰ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਕਰਦੇ ਹਾਂ ਦਰਸ਼ਨ ਆਪਾਂ ਵੀ ਪਟਨਾ ਸਾਹਿਬ ਦੇ, ਤੁਹਾਨੂੰ ਵੀ ਨਾਲ ਨਾਲ ਕਰਾਉਂਦੇ ਆ। ਤੇ ਇਦਾਂ ਹੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਰਾਤ ਦਾ ਖਾਣਾ ਵੀ ਆਪਣਾ ਇਹੀ ਹੋਊਗਾ ਕਿਉਂਕਿ ਆਪਾਂ ਲੇਟ ਹੋ ਗਏ ਸੀਗੇ ਤੇ ਸ਼ਹਿਰ ਵੈਸੇ ਤਾਂ ਚਲੋ ਮਿਲ ਤਾਂ ਜਾਂਦਾ ਹੀ ਆ, ਬਾਕੀ ਆਪਾਂ ਸੋਚਿਆ ਵੀ ਚਲੋ ਬਾਬਾ ਜੀ ਵੀ ਚਲੇ ਗਏ ਤੇ ਗੁਰਦੁਆਰਾ ਸਾਹਿਬ ਨੂੰ ਵੀ ਚਲੋ ਆਪਾਂ ਕੀ ਮਤਲਬ ਹੁਣ ਜਿੰਦਾ ਲਾ ਕੇ ਜਾਣਾ ਜਾਂ ਕਿਵੇਂ। ਤੇ ਅੱਜ ਦਾ ਖਾਣਾ ਪਰ ਆਪਣਾ ਇਹੀ ਹੋਊਗਾ ਤੇ ਖਾ ਪੀ ਕੇ ਆਪਾਂ ਬਈ ਸੌਂਦੇ ਆ ਤੇ ਮਿਲਦੇ ਆ ਕੱਲ੍ਹ ਦੇ ਸਫ਼ਰ ਤੇ। ਬਣੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।